ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਮੈਂ ਫਸਟ ਟਾਈਮ ਆਪਣੇ ਚੈਨਲ ਤੇ ਜੋ ਤੁਹਾਡੇ ਲਈ ਬਹੁਤ ਪਿਆਰੇ ਪਿਆਰੇ ਸੋਹਣੇ ਸੋਹਣੇ ਸੂਟ ਲੈ ਕੇ ਆਈ ਹਾਂ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਮੈਨੂੰ ਫੁੱਲ ਸਪੋਰਟ ਕਰੋਗੇ। ਪਹਿਲਾਂ ਮੈਂ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਈਆਂ ਤੇ ਫੋਟੋਸ ਪਾਈਆਂ, ਤੁਸੀਂ ਬਹੁਤ ਸਾਥ ਦਿੱਤਾ ਤੇ ਆਪਣੇ ਮੇਰੀ ਭੈਣ ਸਪੈਸ਼ਲੀ ਇੰਗਲੈਂਡ ਤੋਂ, ਉਹਨਾਂ ਨੇ ਫਸਟ ਆਰਡਰ ਕੀਤਾ ਸੀ ਤੇ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਤੇ ਇਹਦੇ ਕਰਕੇ ਮੈਂ ਹੁਣ ਮੈਂ ਤੁਹਾਡੇ ਨਾਲ ਸੂਟ ਸ਼ੇਅਰ ਕਰਨ ਲੱਗੀ ਹਾਂ। ਤੇ ਅੱਜ ਜਿਹੜੇ ਆਪਾਂ ਸੂਟ ਤੁਹਾਨੂੰ ਦਿਖਾਵਾਂਗੇ ਸਾਰੇ ਟੈਬੀ ਦੇ ਉੱਪਰ ਲਾਈਟ weight ਦਿਖਾਵਾਂਗੇ। ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਹੀ ਸੌਫਟ ਫੈਬਰਿਕ ਹੈ। ਤੇ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਫਸਟ ਸੂਟ ਤੋਂ। ਤੇ ਇਹ ਆ ਗਿਆ ਜੀ ਆਪਣਾ ਫਸਟ, ਬਹੁਤ ਪਿਆਰਾ ਕਲਰ ਹੈ, ਲਾਈਟ ਫਰੋਜ਼ੀ ਕਲਰ ਹੈ। ਤੇ ਇਹ ਰਹੇਗੀ ਜੀ ਆਪਣੀ ਟੈਬੀ ਦੀ ਸ਼ਰਟ, ਜੋ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਲਾਈਟ ਹੈ। ਤੇ ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖ ਰਿਹਾ ਉਹੀ ਕਲਰ ਆਏਗਾ ਪ੍ਰੋਪਰ, ਬਹੁਤ ਜ਼ਿਆਦਾ ਲਾਈਟ ਹੈ। ਤੇ ਲਾਈਨਿੰਗ ਲਗਾ ਕੇ ਵੀ ਇਹ ਸੂਟ ਹੈਵੀ ਨਹੀਂ ਬਣਦਾ ਤੇ ਬਹੁਤ ਹੀ ਲਾਈਟ weight ਹੈ ਜੀ। ਤੇ ਇਹਦੇ ਨਾਲ ਬਾਟਮ ਆ ਗਈ ਜੀ ਆਪਣੀ ਟਾਈ ਡਾਈ ਦੀ ਮੋਡਾਲ ਸਿਲਕ ਦੇ ਉੱਪਰ, ਤੇ ਇਹ ਵੀ ਬਹੁਤ ਪਿਆਰਾ ਕਲਰ ਕੀਤਾ ਹੋਇਆ, ਦੇਖੋ ਬਹੁਤ ਹੀ ਪਿਆਰੀ ਚੀਜ਼ ਆ ਇਹ ਤੇ ਬਹੁਤ ਹੀ ਲਾਈਟ ਹੈ। ਤੇ ਇਹਦੇ ਨਾਲ ਦੁਪੱਟਾ ਵੀ ਜਿਹੜਾ ਰਹੇਗਾ ਜੀ ਉਹ ਵੀ ਟੈਬੀ ਦਾ ਰਹੇਗਾ, ਉਹ ਵੀ ਟਾਈ ਡਾਈ ਹੈ। ਦੁਪੱਟੇ ਬਹੁਤ ਖੁੱਲੇ ਡੁੱਲੇ ਤੇ ਬਹੁਤ ਸੌਫਟ ਹੈ। ਜਿਵੇਂ ਆਪਣੀਆਂ ਭੈਣਾਂ ਕਹਿ ਦਿੰਦੀਆਂ ਕਿ ਆਪਣਾ ਦੁਪੱਟਾ ਸਿਰ ਤੇ ਨਹੀਂ ਟਿਕਦਾ, ਤੇ ਇਹੋ ਜਿਹੀ ਕੋਈ ਗੱਲ ਨਹੀਂ। ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੋਏ ਤੇ ਦੁਪੱਟਾ ਇਹ ਜਿਹੜਾ ਸਿਰ ਤੇ ਆਰਾਮ ਨਾਲ ਟਿਕ ਸਕਦਾ ਤੇ ਬਹੁਤ ਹੀ ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਹੀ ਵਧੀਆ। ਜਿਵੇਂ ਮੇਰੀ ਹਾਈਟ ਆ, ਮੇਰੀ ਹਾਈਟ ਦੇ ਮੁਤਾਬਕ ਦੁਪੱਟੇ ਬਹੁਤ ਘੈਂਟ ਨੇ ਇਹ ਤੇ ਬਹੁਤ ਹੀ ਸੌਫਟ ਫੈਬਰਿਕ ਹੈ ਜੀ ਇਹ। ਤੇ ਇਹਦਾ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੁੰਦਾ ਹੋਏਗਾ ਤੇ ਉੱਪਰ ਹੀ WhatsApp number show ਹੁੰਦਾ ਹੋਏਗਾ। ਅਗਰ ਤੁਹਾਨੂੰ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤੇ WhatsApp ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਤੇ ਨੈਕਸਟ ਕਲਰ ਜਿਹੜਾ ਉਹ ਵੀ ਬਹੁਤ ਪਿਆਰਾ ਕਲਰ ਹੈ। ਇਹਨੂੰ ਥੋੜਾ ਜਿਹਾ ਆਪਾਂ ਪਿੰਕ ਵੀ ਕਹਿ ਸਕਦੇ ਹਾਂ ਤੇ ਰੈਡਿਸ਼ ਦੇ ਵਿੱਚ ਵੀ ਕਹਿ ਸਕਦੇ ਹਾਂ। ਇਹ ਵੀ ਬਹੁਤ ਪਿਆਰਾ ਜੀ, ਲਾਈਟ weight fabric ਹੈ, ਲਾਈਟ weight ਬਿਲਕੁਲ। ਤੇ ਇਹ ਹੈਗੀ ਹੈ ਜੀ ਸ਼ਰਟ ਤੇ ਇਹ ਹੈਗੀ ਜੀ ਇਹਦੀ ਟਾਈ ਡਾਈ ਦੀ ਬਾਟਮ, ਦੇਖ ਸਕਦੇ ਹੋ ਤੁਸੀਂ। ਬਾਟਮ ਵੀ ਬਹੁਤ ਪਿਆਰੀ ਹੈ, ਬਹੁਤ ਲਾਈਟ weight ਕੱਪੜਾ ਹੈ। ਇਹ ਜੋ ਵੀ ਸਟੱਫ ਜਿਹੜਾ ਸਾਰਾ ਸੇਮ ਰਹੇਗਾ, ਸਟੱਫ ਸਾਰਾ ਟੈਬੀ ਦੇ ਉੱਪਰ ਰਹੇਗਾ। ਤੇ ਦੁਪੱਟਾ ਆ ਗਿਆ ਜੀ ਆਪਣਾ, ਦੁਪੱਟਾ ਵੀ ਆਪਣਾ ਟਾਈ ਡਾਈ ਦਾ ਬਹੁਤ ਖੁੱਲਾ ਡੁੱਲਾ ਦੁਪੱਟਾ। ਤੁਸੀਂ ਲੈਸ ਲਾ ਕੇ ਤਿਆਰ ਕਰਵਾ ਸਕਦੇ ਹੋ ਦੁਪੱਟੇ ਨੂੰ, ਇਹਦੀ ਹੋਰ ਵੀ ਜ਼ਿਆਦਾ ਇਹਦੀ ਗ੍ਰੇਸ ਆਏਗੀ ਅਗਰ ਆਪਾਂ ਲੈਸ ਲਾ ਕੇ ਰੈਡੀ ਕਰਵਾਉਂਦੇ ਆ। ਅਗਰ ਤੁਸੀਂ ਸਾਡੇ ਕੋਲ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਵੀ ਕਰਵਾ ਸਕਦੇ ਹੋ। ਤੇ ਇਹ ਹੈਗਾ ਜੀ ਦੁਪੱਟਾ, ਬਹੁਤ ਹੀ ਸੋਹਣਾ ਕਲਰ ਹੈ ਇਹਦਾ। ਤੇ ਬਾਕੀ ਹੋਰ ਜ਼ਿਆਦਾ ਤੁਸੀਂ ਨੌਲੇਜ ਲੈਣੀ ਹੋਏ ਤੇ ਉੱਪਰ WhatsApp number show ਹੋ ਰਿਹਾ, ਉੱਥੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ, ਲਾਈਟ ਜਿਹਾ ਇਹ ਪੈਰਟ ਸ਼ੇਡ ਆ ਗਿਆ। ਲਓ ਜੀ, ਇਹ ਹੈਗੀ ਹੈ ਸ਼ਰਟ। ਤੇ ਆਪਣਾ ਜਿਹੜਾ ਵੀ ਪ੍ਰਿੰਟ ਸੂਟ ਦਾ ਆਪਣਾ ਰਹੇਗਾ ਜੀ, ਉਹਦੇ ਤੇ ਸਟੈਂਪ ਲੱਗੀ ਹੋਏਗੀ। ਇਹੋ ਜਿਹੀ ਕੋਈ ਗੱਲ ਨਹੀਂ ਕਿ ਅਸੀਂ ਤੁਹਾਨੂੰ ਕੋਈ ਘਟੀਆ ਫੈਬਰਿਕ ਦੇ ਰਹੇ ਹਾਂ, ਇਹ ਸਾਡੇ ਕੱਪੜੇ ਦੀ ਗਰੰਟੀ ਰਹੇਗੀ ਜੀ। ਬਹੁਤ ਹੀ ਲਾਈਟ weight shirt ਹੈ ਤੇ ਇਹਦੇ ਨਾਲ ਆ ਗਈ ਜੀ ਬਾਟਮ ਟਾਈ ਡਾਈ ਦੀ। ਦੇਖੋ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੰਬੀਨੇਸ਼ਨ ਆ, ਬਹੁਤ ਪਿਆਰਾ ਲੱਗ ਰਿਹਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਆ ਗਿਆ ਜੀ ਆਪਣਾ ਟੈਬੀ ਦਾ, ਤੇ ਉਹ ਵੀ ਬਹੁਤ ਜ਼ਿਆਦਾ ਲਾਈਟ ਹੈ। ਤੇ ਦੁਪੱਟੇ ਆਪਣੇ ਖੁੱਲੇ ਡੁੱਲੇ ਰਹਿਣਗੇ ਜੀ। ਸਾਰੇ ਸੂਟਾਂ ਨਾਲ ਤੁਹਾਨੂੰ ਦੁਪੱਟੇ ਤੁਹਾਡੀ ਮਨਪਸੰਦ ਦੇ ਮਿਲਣਗੇ। ਜਿਵੇਂ ਦਾ ਤੁਸੀਂ ਕਹੋਗੇ ਉਵੇਂ ਦਾ ਦੁਪੱਟਾ ਤੁਹਾਡਾ ਤਿਆਰ ਹੋ ਜਾਏਗਾ। ਅਗਰ ਤੁਸੀਂ ਟੈਬੀ ਦਾ ਕਹੋਗੇ, ਟੈਬੀ ਦਾ ਰੈਡੀ ਹੋ ਜਾਏਗਾ। ਅਗਰ ਤੁਸੀਂ ਚਨੌਨ ਦਾ ਕਹੋਗੇ ਤਾਂ ਚਨੌਨ ਦਾ ਰੈਡੀ ਹੋ ਜਾਏਗਾ। ਵੈਸੇ ਇਹਦੇ ਨਾਲ ਟੈਬੀ ਦਾ ਜ਼ਿਆਦਾ ਸੂਟ ਕਰਦਾ। ਇਹ ਬਹੁਤ ਹੀ ਪਿਆਰਾ ਕਲਰ ਹੈ, ਮੇਰਾ ਫੇਵਰਟ ਕਲਰ ਹੈ। ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਬਣੇਗਾ ਇਹ, ਬਹੁਤ ਲਾਈਟ ਬਣੇਗਾ। ਇਹ 'ਚ ਜਿਵੇਂ ਆਪਾਂ ਥੋੜੇ ਜਿਹੇ ਮੇਰੀਆਂ ਭੈਣਾਂ ਥੋੜੀਆਂ ਜਿਹੀਆਂ ਹੈਲਦੀ ਹੁੰਦੀਆਂ, ਉਹਨਾਂ ਵਾਸਤੇ ਇਹ ਬਹੁਤ ਬੈਸਟ ਹੈ, ਕਿਉਂਕਿ ਉਹਦੇ ਵਿੱਚ ਥੋੜੇ ਜਿਹੇ ਆਪਾਂ ਸਲਿਮ ਲੱਗਦੇ ਆ ਇਸ ਚੀਜ਼ ਦੇ ਵਿੱਚ, ਕਿ ਇਹ ਫੈਬਰਿਕ ਜਿਹੜਾ ਨਾ ਬਹੁਤ ਹੀ ਲਾਈਟ weight fabric ਹੈ। ਤੇ ਇਹ ਰਹੇਗੀ ਜੀ ਇਹਦੀ ਸ਼ਰਟ, ਤੇ ਸ਼ਰਟ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਹੈ। ਤੇ ਇਹ ਆ ਗਈ ਜੀ ਇਹਦੀ ਬਾਟਮ, ਟਾਈ ਡਾਈ ਦੀ ਬਾਟਮ ਹੈ ਜੀ। ਆਪਾਂ ਜਿਹੜਾ ਤੁਹਾਨੂੰ ਸਾਰੇ ਸੂਟ ਦਿਖਾ ਰਹੇ ਹਾਂ, ਸਾਰਿਆਂ ਦਾ ਫੈਬਰਿਕ, ਡਿਜ਼ਾਈਨ ਅਲੱਗ, ਕਲਰ ਅਲੱਗ-ਅਲੱਗ ਹੈ, ਸੇਮ ਰਹੇਗਾ ਜੀ ਸਾਰਾ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਤੁਹਾਨੂੰ ਮੈਂ ਜਿਵੇਂ ਪਹਿਲਾਂ ਵੀ ਦੱਸਿਆ, ਤੁਸੀਂ ਲੇਸ ਲਾ ਕੇ ਜਿਵੇਂ ਮਰਜ਼ੀ ਰੈਡੀ ਕਰਵਾ ਸਕਦੇ ਹੋ। ਤੇ ਬਹੁਤ ਹੀ ਖੁੱਲਾ ਡੁੱਲਾ ਦੁਪੱਟਾ, ਬਹੁਤ ਹੀ ਸੋਹਣਾ। ਤੇ ਨੈਕਸਟ ਆ ਗਿਆ ਜੀ ਆਪਣਾ ਬਹੁਤ ਹੀ ਸੋਹਣਾ ਕਲਰ, ਲਾਈਟ ਪਿੰਕ ਜਿਹਾ। ਤੇ ਇਹ ਰਹੇਗੀ ਜੀ ਆਪਣੀ ਸ਼ਰਟ, ਜੋ ਕਿ ਬਹੁਤ ਲਾਈਟ weight ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਲਾਈਟ weight ਹੈ। ਲਾਈਨਿੰਗ ਲੱਗ ਕੇ ਬਿਲਕੁਲ ਹੈਵੀ ਨਹੀਂ ਲੱਗਣੀ ਇਹ। ਤੇ ਇਹ ਆ ਗਈ ਜੀ ਆਪਣੀ ਸ਼ਰਟ, ਤੇ ਇਹ ਆ ਗਈ ਜੀ ਆਪਣੀ ਇਹਦੇ ਨਾਲ ਬਾਟਮ, ਜੋ ਕਿ ਟਾਈ ਡਾਈ ਦੀ ਹੈ। ਆਪਣੇ ਸਾਰੇ ਸੂਟ ਜਿਹੜੇ ਟਾਈ ਡਾਈ ਦੀ ਬਾਟਮ ਆ ਜਿਹੜੀ ਸਾਰੀ ਟਾਈ ਡਾਈ ਦੀਆਂ ਨੇ ਜੀ। ਤੇ ਆ ਗਿਆ ਜੀ ਇਹਦਾ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਲਾਈਟ weight, ਬਹੁਤ ਹੀ ਸੋਹਣਾ ਲੱਗ ਰਿਹਾ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਤੇ ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਇਹੀ ਕਹਿ ਰਹੀ ਹਾਂ, ਅਗਰ ਤੁਸੀਂ ਜ਼ਿਆਦਾ ਕੁਝ ਮੈਨੂੰ ਪੁੱਛਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ WhatsApp ਤੇ ਪੁੱਛ ਸਕਦੇ ਹੋ। ਤੇ ਪ੍ਰਾਈਸ ਤੁਹਾਨੂੰ ਨਾਲ ਹੀ ਜੋ ਪ੍ਰਾਈਸ ਸਾਹਮਣੇ ਸ਼ੋਅ ਹੋ ਰਹੇ ਨੇ। ਤੇ ਇਹ ਆ ਗਿਆ ਜੀ ਨੈਕਸਟ, ਇਹ ਵੀ ਬਹੁਤ ਪਿਆਰਾ ਕਲਰ ਹੈ, ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਸੋਹਣਾ ਹੈ। ਤੇ ਇਹ ਆ ਗਈ ਜੀ ਸ਼ਰਟ, ਦੇਖ ਸਕਦੇ ਹੋ ਤੁਸੀਂ ਇਹਦੇ ਵਿੱਚ ਫਲਾਵਰ ਬਣੇ ਹੋਏ, ਬਹੁਤ ਪਿਆਰੀ ਹੈ। ਤੇ ਆਪਣੇ ਹਰੇਕ ਸੂਟ ਦੇ ਉੱਪਰ ਜੀ ਸਟੈਂਪ ਲੱਗੀ ਹੋਏਗੀ, ਕੋਈ ਲੋਕਲ ਮਾਲ ਨਹੀਂ ਹੈਗਾ ਜੀ, ਪੂਰੀ ਸਟੈਂਪ ਲੱਗੀ ਹੋਈ ਹੈ। ਤੇ ਇਹ ਆ ਗਈ ਜੀ ਇਹਦੇ ਨਾਲ ਬਾਟਮ, ਟਾਈ ਡਾਈ ਦੀ ਬਾਟਮ, ਤੇ ਇਹ ਰਿਹਾ ਜੀ ਇਹਦੇ ਨਾਲ ਦੁਪੱਟਾ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਨਾਈਸ ਹੈ, ਬਹੁਤ ਹੀ ਲਾਈਟ weight ਹੈ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਮੈਂ ਦੱਸ ਰਹੀ ਹਾਂ, ਤੁਹਾਨੂੰ ਕੋਈ ਪੁੱਛਣ ਦੀ ਗੁੰਜਾਇਸ਼ ਨਹੀਂ ਰਹਿਣੀ ਕਿ ਅਸੀਂ ਪੁੱਛੀਏ ਕਿ ਇਹ ਕੀ ਫੈਬਰਿਕ ਹੈ, ਕਿਵੇਂ ਦਾ ਕੱਪੜਾ ਹੈ, ਕਿਵੇਂ ਦਾ। ਬਹੁਤ ਹੀ, ਕਿਉਂਕਿ ਅਸੀਂ ਖੁਦ ਵੇਅਰ ਕੀਤਾ ਤੇ ਬਹੁਤ ਜ਼ਿਆਦਾ ਕੱਪੜਾ ਫਾਈਨ ਹੈ ਇਹ। ਨੈਕਸਟ ਆ ਗਿਆ ਜੀ ਇੱਕ ਹੋਰ ਬਹੁਤ ਪਿਆਰਾ। ਤੇ ਲਓ ਜੀ, ਇਹ ਆ ਗਈ ਜੀ ਆਪਣੀ ਸ਼ਰਟ, ਤੇ ਰੇਟ ਉੱਪਰ ਮੈਂਸ਼ਨ ਕੀਤੇ ਹੋਏ ਨੇ ਜੀ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਤੇ ਮੈਨੂੰ WhatsApp ਕਰ ਸਕਦੇ ਹੋ। ਤੇ ਇਹ ਹੈਗੀ ਜੀ ਸ਼ਰਟ, ਤੇ ਇਹ ਹੈਗੀ ਜੀ ਇਹਦੀ ਬਾਟਮ, ਜੋ ਕਿ ਬਹੁਤ ਪਿਆਰਾ ਕਲਰ ਹੈ, ਲਾਈਟ ਪਿਸਤਾ ਕਲਰ ਦੇ ਵਿੱਚ ਥੋੜੀ ਜਿਹੀ ਰੈਡਨੈਸ ਕਲਰ ਦਿੱਤਾ ਹੋਇਆ। ਕੈਮਰੇ ਦੇ ਵਿੱਚ ਜੋ ਤੁਹਾਨੂੰ ਕਲਰ ਦਿਖ ਰਿਹਾ, ਉਹ ਪ੍ਰੋਪਰ ਉਹੀ ਕਲਰ ਹੋਏਗਾ, ਕਲਰ ਦਾ ਕੋਈ ਉਹ ਨਹੀਂ ਕਿ ਕਲਰ ਅਲੱਗ ਹੋਏਗਾ। ਇਹ ਜੀ ਬਾਟਮ ਹੈ ਨਾਲ, ਤੇ ਇਹ ਆ ਗਿਆ ਜੀ ਇਹਦਾ ਦੁਪੱਟਾ, ਜੋ ਕਿ ਬਹੁਤ ਜ਼ਿਆਦਾ ਸੋਹਣਾ ਹੈ। ਤੇ ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਤੇ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਤੁਸੀਂ। ਤੇ ਨੈਕਸਟ ਆ ਗਿਆ ਜੀ ਸਕਾਈ ਬਲੂ ਕਲਰ, ਜੋ ਕਿ ਬਹੁਤ ਪਿਆਰਾ ਕਲਰ ਹੈ। ਇਹ ਰਹੇਗੀ ਜੀ ਸ਼ਰਟ, ਕਿਉਂਕਿ ਇਹ ਸੂਟ ਮੈਂ ਪਹਿਲਾਂ ਖੋਲਿਆ ਹੋਇਆ ਸੀ ਤਾਂ ਕਰਕੇ। ਤੇ ਇਹ ਰਹੇਗੀ ਜੀ ਇਹਦੀ ਬਾਟਮ ਟਾਈ ਡਾਈ ਦੀ, ਦੇਖ ਸਕਦੇ ਹੋ ਤੁਸੀਂ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਤੁਸੀਂ ਮੇਰੇ ਲਈ ਆ ਦੇਖ ਸਕਦੇ ਹੋ ਕਿ ਸੋਹਣਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ। ਤੇ ਅਗਰ ਤੁਹਾਨੂੰ ਸੂਟ ਪਸੰਦ ਆਉਂਦਾ ਤੇ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ, ਤੇ ਪ੍ਰਾਈਸ ਉੱਪਰ ਮੈਂਸ਼ਨ ਕੀਤੇ ਹੋਏ ਨੇ ਜੀ। ਤੇ ਨੈਕਸਟ ਆ ਗਿਆ ਜੀ ਆਪਣਾ ਲਾਈਟ ਜਿਹਾ ਲਵੈਂਡਰ ਕਲਰ। ਨੈਕਸਟ ਕਲਰ ਵੀ ਬਹੁਤ ਪਿਆਰਾ ਹੈ, ਜਿਵੇਂ ਆਪਣੀਆਂ ਮੰਮੀਆਂ ਦੀ ਏਜ ਦੀਆਂ ਹਨਾ, ਉਹਨਾਂ ਵਾਸਤੇ ਇਹ ਕਲਰ ਬਹੁਤ ਹੀ ਜ਼ਿਆਦਾ ਪਿਆਰਾ। ਆਪਾਂ ਗਰਲਿਸ਼ ਵੀ ਪਾ ਸਕਦੇ ਹਾਂ ਤੇ ਆਪਣੀ ਏਜ ਤੋਂ ਥੋੜੇ ਜਿਹੇ ਵੱਧ ਵੀ ਪਾ ਸਕਦੇ ਨੇ, ਕਲਰ ਇਹੋ ਜਿਹਾ। ਇਹ ਆ ਗਈ ਜੀ ਸ਼ਰਟ, ਤੇ ਇਹ ਰਹੇਗੀ ਜੀ ਇਹਦੀ ਬਾਟਮ, ਜੋ ਕਿ ਬਹੁਤ ਹੀ ਪਿਆਰੀ ਹੈ, ਬਹੁਤ ਹੀ ਪਿਆਰਾ ਕਲਰ ਹੈ, ਚੈੱਕ ਕਰ ਸਕਦੇ ਹੋ। ਇਹ ਵੀ ਟਾਈ ਡਾਈ ਦੇ ਵਿੱਚ ਹੈ, ਇਹ ਪੂਰਾ ਨਹੀਂ, ਇਹ ਥੋੜੀ ਜਿਹੀ ਐਵੇਂ ਕਲਰ। ਇਹ ਆ ਗਈ ਜੀ ਇਹਦੀ ਬਾਟਮ, ਬਹੁਤ ਹੀ ਪਿਆਰੀ ਹੈ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ ਨਾਲ, ਦੇਖੋ ਜੀ ਬਹੁਤ ਪਿਆਰਾ ਦੁਪੱਟਾ। ਤੇ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਦੁਪੱਟੇ ਨੂੰ ਤੁਸੀਂ ਲੈਸ ਲਾ ਕੇ ਬਹੁਤ ਸੋਹਣਾ ਰੈਡੀ ਕਰਵਾ ਸਕਦੇ ਹੋ, ਬਹੁਤ ਸੋਹਣੇ ਦੁਪੱਟੇ ਦੀ ਗ੍ਰੇਸ ਆਏਗੀ। ਚਲੋ ਜੀ, ਨੈਕਸਟ ਸੂਟ ਆ ਗਿਆ ਆਪਣਾ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹ ਆਏਗੀ ਜੀ ਇਹਦੀ ਸ਼ਰਟ, ਤੇ ਫੈਬਰਿਕ ਆਪਣਾ ਸੇਮ ਹੀ ਰਹੇਗਾ ਜੀ, ਸਾਰੇ ਸੂਟਾਂ ਦਾ ਫੈਬਰਿਕ ਟੈਬੀ 'ਚ ਹੀ ਰਹੇਗਾ। ਇਹ ਆ ਗਈ ਜੀ ਸ਼ਰਟ ਆਪਣੀ, ਤੇ ਇਹ ਹੈ ਜੀ ਇਹਦੀ ਬਾਟਮ। ਬਹੁਤ ਪਿਆਰਾ ਕਲਰ ਹੈ ਇਹਦਾ, ਬਹੁਤ ਜ਼ਿਆਦਾ ਪਿਆਰਾ। ਗ੍ਰੇ ਦੇ ਵਿੱਚ ਥੋੜ੍ਹਾ ਜਿਹਾ ਮਹਿੰਦੀ ਸ਼ੇਡ ਦਿੱਤਾ ਹੋਇਆ। ਇਹ ਆ ਗਈ ਜੀ ਇਹਦੀ ਬਾਟਮ ਤੇ ਇਹ ਹੈ ਜੀ ਇਹਦਾ ਦੁਪੱਟਾ, ਜੋ ਕਿ ਬਹੁਤ ਪਿਆਰਾ। ਤੇ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਤੇ ਪ੍ਰਾਈਸ ਤੁਹਾਨੂੰ ਉੱਪਰ ਮੈਂਸ਼ਨ ਹੋ ਰਹੇ ਨੇ। ਤੇ ਲਓ ਜੀ, ਨੈਕਸਟ ਆ ਗਏ ਆਪਣੇ ਦੂਸਰਾ ਕਲਰ। ਇਹ ਵੀ ਬਹੁਤ ਪਿਆਰਾ ਕਲਰ ਹੈ। ਤੇ ਲਓ ਜੀ, ਇਹ ਹੈਗੀ ਆਪਣੀ ਸ਼ਰਟ। ਇਹ ਰਹੇਗੀ ਜੀ ਆਪਣੀ ਸ਼ਰਟ। ਬਹੁਤ ਹੀ ਲਾਈਟ ਹੈ ਕੱਪੜਾ, ਬਿਲਕੁਲ ਲਾਈਟ। ਦੇਖੋ, ਤੁਹਾਨੂੰ ਕੈਮਰੇ 'ਚ ਦਿਖਦਾ ਹੋਣਾ, ਬਹੁਤ ਲਾਈਟ ਕੱਪੜਾ ਇਹ। ਤੇ ਇਹ ਆ ਗਈ ਜੀ ਇਹਦੀ ਬਾਟਮ। ਇਹ ਇਹ ਜਿਹੜੇ ਸੂਟ ਨੇ ਜੀ, ਇਹ ਬਿਨਾਂ ਦੁਪੱਟੇ ਤੋਂ ਹੈ। ਇਹ ਇਹਦੇ ਨਾਲ ਦੁਪੱਟਾ ਨਹੀਂ, ਇਹਦੇ ਨਾਲ ਦੁਪੱਟਾ ਤੁਸੀਂ ਆਪਣੀ ਪਸੰਦ ਦਾ ਲਗਾ ਸਕਦੇ ਹੋ। ਤੇ ਮੋਡਾਲ ਸਿਲਕ ਦੀ ਇਹ ਸਲਵਾਰ ਹੈ ਜੀ। ਤੇ ਇਹ ਹੈਗੀ ਜੀ ਇਹਦੀ ਬਾਟਮ ਤੇ ਇਹ ਹੈਗੀ ਜੀ ਸ਼ਰਟ ਤੇ ਇਹ ਰਹਿਣਗੇ ਜੀ ਬਿਨਾਂ ਦੁਪੱਟੇ ਤੋਂ। ਇਹਨਾਂ ਦਾ ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ ਤੇ ਤੁਸੀਂ WhatsApp ਕਰ ਸਕਦੇ ਹੋ। ਨੈਕਸਟ ਆਇਆ ਜੀ, ਇਹ ਵੀ ਬਿਨਾਂ ਦੁਪੱਟੇ ਤੋਂ ਹੈ। ਇਹ ਵੀ ਕਲਰ ਬਹੁਤ ਪਿਆਰਾ ਹੈ। ਮੋਡਾਲ ਸਿਲਕ ਦੇ ਵਿੱਚ ਬਾਟਮ ਰਹੇਗੀ ਤੇ ਇਹ ਰਹੇਗੀ ਜੀ ਇਹਦੀ ਸ਼ਰਟ ਟੈਬੀ ਦੇ ਵਿੱਚ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ, ਬਹੁਤ ਕਲਰ ਬਹੁਤ ਪਿਆਰਾ। ਇਹਦੇ ਨਾਲ ਦੇ ਸੂਟ ਪਹਿਲਾਂ ਮੈਂ ਪੰਜ ਆਪਣੀ ਭੈਣ ਨੂੰ ਕੋਰੀਅਰ ਕਰਾ ਚੁੱਕੀ ਹਾਂ ਤੇ ਦੁਬਾਰਾ ਮੰਗਵਾਏ ਸੀ ਉਹਨਾਂ ਨੇ ਤੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਇਹਦੇ ਨਾਲ ਦੁਪੱਟੇ ਨਹੀਂ ਹੈਗੇ ਜੀ, ਮੈਂ ਬਾਰ-ਬਾਰ ਕਹਿ ਰਹੀ ਹਾਂ, ਦੁਪੱਟਾ ਤੁਸੀਂ ਆਪਣੀ ਮਰਜ਼ੀ ਦਾ ਤਿਆਰ ਕਰਵਾ ਸਕਦੇ ਹੋ ਇਹਦੇ ਨਾਲ। ਇਹ ਰਹੇਗੀ ਜੀ ਬਾਟਮ। ਚਲੋ ਜੀ, ਨੈਕਸਟ ਆ ਗਿਆ ਆਪਣਾ ਬਹੁਤ ਪਿਆਰਾ ਕਲਰ। ਇਹ ਵੀ ਟੈਬੀ ਦੇ ਵਿੱਚ ਹੈ ਜੀ। ਇਹ ਬਿਨਾਂ ਦੁਪੱਟੇ ਤੋਂ ਸੂਟ ਨੇ ਜਿਹੜੇ ਮੈਂ ਤੁਹਾਨੂੰ ਲਾਸਟ ਤੇ ਤਿੰਨ ਦਿਖਾਏ ਨੇ ਬਿਨਾਂ ਦੁਪੱਟੇ ਤੋਂ। ਇਹ ਰਹੇਗੀ ਜੀ ਸ਼ਰਟ, ਜੋ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਲਾਈਟ ਹੈ, ਬਹੁਤ ਪਿਆਰਾ ਕਲਰ, ਬਹੁਤ ਪਿਆਰਾ ਆਫ ਵਾਈਟ ਦੇ ਵਿੱਚ। ਤੇ ਇਹ ਰਹੇਗੀ ਜੀ ਨਾਲ ਬਾਟਮ, ਮੋਡਾਲ ਸਿਲਕ ਦੀ ਬਾਟਮ ਰਹੇਗੀ ਤੇ ਟੈਬੀ ਦੀ ਸ਼ਰਟ ਰਹੇਗੀ ਜੀ। ਬਿਨਾਂ ਦੁਪੱਟੇ ਤੋਂ ਹੈ। ਬਿਨਾਂ ਦੁਪੱਟੇ ਤੋਂ ਜਿਹੜਾ ਰੇਟ ਹੈ ਉਹ ਤੁਹਾਨੂੰ ਸ਼ੋ ਹੋ ਰਿਹਾ ਉੱਪਰ। ਤੇ ਨੈਕਸਟ ਆ ਗਿਆ ਜੀ ਬਹੁਤ ਹੀ ਪਿਆਰਾ, ਜੋ ਕਿ ਮੈਂ ਵੀ ਜਲਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਵੇਅਰ ਕਰਾਂਗੀ। ਮੈਂ ਖੁਦ ਸਟਿਚ ਕਰਵਾਇਆ ਇਹ ਬਟਰ ਕਾਟਨ ਦੇ ਉੱਪਰ ਤੇ ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਪਿਆਰਾ ਫੈਬਰਿਕ ਹੈ ਤੇ ਆਪਣਾ ਟੀਸਟਾ ਬ੍ਰਾਂਡ ਦਾ ਰਹੇਗਾ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਇਹ ਆ ਗਈ ਜੀ ਸ਼ਰਟ। ਇਹ ਵੀ ਸ਼ਰਟ ਬਹੁਤ ਲਾਈਟ weight ਆ, ਬਹੁਤ ਜ਼ਿਆਦਾ ਲਾਈਟ weight ਹੈ। ਤੇ ਇਹਦੇ ਨਾਲ ਸਲਵਾਰ ਰਹੇਗੀ ਜੀ ਮੋਡਾਲ ਸਿਲਕ ਦੀ, ਟਾਈ ਡਾਈ ਦੀ। ਅਗਰ ਤੁਹਾਨੂੰ ਕੋਈ ਵੀ ਸੂਟ ਚੰਗਾ ਲੱਗ ਰਿਹਾ, ਸੋਹਣਾ ਲੱਗ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ ਤੇ WhatsApp ਕਰ ਸਕਦੇ ਹੋ। ਤੇ ਇਹਦਾ ਜਿਹੜਾ ਦੁਪੱਟਾ ਰਹੇਗਾ ਜੀ, ਇਹ ਸੂਟ ਦਾ ਜਿਹੜਾ ਦੁਪੱਟਾ ਰਹੇਗਾ, ਇਹ ਬਰਬਰੀ ਦਾ ਰਹੇਗਾ, ਜੋ ਕਿ ਟਾਈ ਡਾਈ ਦਾ ਬਹੁਤ ਹੀ ਪਿਆਰਾ, ਬਹੁਤ ਕਲਰ ਕੰਬੀਨੇਸ਼ਨ ਬਹੁਤ ਪਿਆਰਾ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕਲਰ ਹੈ। ਕਿਸੇ ਵੀ ਮੇਰੀ ਭੈਣ ਨੂੰ ਚਾਹੀਦਾ ਹੋਏ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਮੰਗਵਾ ਸਕਦੇ ਹੋ, ਸਕਰੀਨਸ਼ਾਟਸ ਮੈਨੂੰ ਭੇਜ ਸਕਦੇ ਹੋ।
ਤੇ ਇਹ ਹੈਗੀ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਆ ਤੁਹਾਨੂੰ ਪਸੰਦ ਆਈ ਹੋਏਗੀ। ਫੁੱਲ ਸਪੋਰਟ ਕਰਿਓ ਜੀ ਮੇਰੀਆਂ ਭੈਣਾਂ, ਮੈਨੂੰ ਫੁੱਲ ਸਪੋਰਟ ਕਰਿਓ, ਕਿਉਂਕਿ ਇਹ ਮੇਰਾ ਫਸਟ ਐਕਸਪੀਰੀਅੰਸ ਹੈ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਏਗੀ। ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਸ ਭੈਣਾਂ ਨੂੰ ਸੂਟ ਚਾਹੀਦੇ ਹੋਣਗੇ, WhatsApp ਕਰਕੇ ਤੁਸੀਂ ਬੁੱਕ ਕਰਵਾ ਸਕਦੇ ਹੋ। ਨਾਲ ਸਕਰੀਨਸ਼ਾਟ ਲੈਣਾ ਨਾ ਭੁੱਲਿਓ, ਸਕਰੀਨਸ਼ਾਟ ਲੈ ਕੇ ਮੈਨੂੰ ਭੇਜਿਓ। ਓਕੇ ਜੀ, thank you, bye bye, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।